ਤੇ ਆਪਣਾ ਜੇ ਬੱਚਾ ਮਰ ਜੇ, ਆਪਾਂ ਐਂ ਨ- ਜੇ ਮਾਂ- ਆਪਣੇ ਮਾਂ ਦਾ ਪ੍ਰੇਮ ਹੋਵੇ ਤੇ ਫਿਰ ਆਪਾਂ ਨਸ ਕੱਟ ਕੇ ਰੱਖ ਲਾਂਗੇ ਉਹਦੀ। ਉਹ ਮਰ ਗਿਆ, ਪਰ ਇਹ ਤੈਨੂੰ ਪਤਾ ਨਹੀਂ ਕਿ ਵੀ ਇਹਨੂੰ ਆਪਾਂ ਪੂਜਦੇ ਆਂ, ਇਹਦੀ ਪੂਜਾ ਕਰਦੇ ਆਂ, ਗਊ ਮਾਤਾ ਹੈ। ਹੋਰ ਕੋਈ ਇਹ ਕੋਈ ਸੂਰ ਥੋੜੀ ਹੈ ਵੀ ਜਿਹੜਾ ਵੱਢ ਕੇ।
ਇਹ ਵੀ ਦੱਸਦੇ ਨੇ ਵੀ ਗਾਂ ਕਿੱਥੋਂ ਆਈ ਹੈ, ਬੱਚਾ ਇਹਦਾ ਕਿਸ ਤਰ੍ਹਾਂ ਸੀ, ਗਾਂ ਵੀ ਕਮਜ਼ੋਰ ਸੀ, ਇਹਦਾ ਬੱਚਾ ਵੀ ਕਮਜ਼ੋਰ ਸੀ।
ਵੱਛੇ ਦਾ ਸਿਰ ਤੁਸੀਂ ਕੱਟਿਆ ਹੋਇਆ ਇੱਕ।
ਚੱਲ ਚੱਲ, ਇੱਕ ਕੋਈ
ਫਿਰ ਨਹੀਂ ਕੱਟਿਆ ਵੀਰੇ, ਗਾਂ ਦੀ ਵੱਛੀ ਮਰ ਗਈ ਸੀ ਤੇ ਉਹ ਸਾਨੂੰ ਕੋਈ ਕਹਿੰਦਾ ਕਹਿੰਦਾ ਐਵੇਂ ਗਾਂ ਨੇ ਦੁੱਧ ਨਹੀਂ ਦੇਣਾ।
ਹੂੰ ਹੂੰ ਕਿੱਥੇ ਆਓ? ਹਾਂ, ਆ ਪਿਆ।
ਆ ਰਿਹਾ, ਆ ਰਿਹਾ, ਆ ਰਿਹਾ। ਆ ਜਾਓ, ਆ ਜਾਓ, ਅੰਦਰ ਲਿਆ ਵੀ।
ਅੰਦਰ ਜਾ, ਅੰਦਰ ਜਾ, ਵੀਡੀਓ ਬਣਾ।
ਆਪਣੇ
ਫਿਰ ਉਹ ਨਾ ਇੱਥੇ ਲਾਲੋ ਵਾਲੀ ਬੰਦਾ ਉਸ ਬੰਦੇ ਨੇ ਆ ਬਣਾ ਕੇ ਦਿੱਤਾ ਸੀ, ਕਹਿੰਦਾ ਇਹਦੇ ਨਾਲ ਵੀ ਗਾਂ ਤੁਹਾਡੀ ਦੁੱਧ ਦੇਣ ਲੱਗ ਜਾਏਗੀ।
ਦੇ ਫੋਨ ਦੇ।
ਵੱਛੀ ਮਰ ਗਈ ਸੀ ਸਾਡੀ। ਉਹ ਛੱਜਬਾਨੀ ਨੇ ਉਹ ਚੱਕ ਕੇ ਲੈ ਗਿਆ ਸੀਗਾ ਤੇ ਫਿਰ ਉਹ ਕਹਿੰਦਾ ਕਹਿੰਦਾ ਯਾਰ ਮੈਂ ਇਸ ਤਰ੍ਹਾਂ ਕਰਕੇ ਬਣਾ ਦਿਆਂਗਾ। ਅਕਸਰ ਪਸ਼ੂਆਂ ਦੇ ਇਸ ਤਰ੍ਹਾਂ ਦੇ ਬਣਦੇ ਨੇ, ਤੁਸੀਂ ਡਾਇਰੀਆਂ ਚਲੇ ਜਾਓ, ਕਿਸੇ ਮਰਜ਼ੀ ਫਾਰਮਾਂ ਚਲੇ ਜਾਓ, ਇਹ ਚੀਜ਼ਾਂ ਬਣਦੀਆਂ। ਵੱਛੀ ਮਰ ਗਈ ਸੀਗੀ, ਉਹਦਾ ਅਸੀਂ ਆ ਬਣਾ
ਗਾਂ ਤੁਹਾਡੀ ਕਿੱਥੇ?
ਆ ਬਾਹਰ ਖੜੀ। ਵੱਛੀ ਕਮਜ਼ੋਰ ਸੀਗੀ। ਅਸੀਂ ਇਹ ਵੀ ਦੱਸਦੇ ਨੇ ਵੀ ਗਾਂ ਕਿੱਥੋਂ ਆਈ ਹੈ, ਬੱਚਾ ਇਹਦਾ ਕਿਸ ਤਰ੍ਹਾਂ ਸੀ, ਗਾਂ ਵੀ ਕਮਜ਼ੋਰ ਸੀ, ਇਹਦਾ ਬੱਚਾ ਵੀ ਕਮਜ਼ੋਰ ਸੀ। ਇਹ ਗੱਲ ਸਰ।
ਅੱਛਾ, ਤੇ ਗਾਂ ਉਹ ਵੱਛੀ ਚੱਕ ਲਗੇ ਸੀ?
ਹਾਂ, ਵੱਛੀ ਲੈ ਗਏ ਉਹ ਲਾਲੋ ਵਾਲੀ, ਕੀ ਨਾਮ ਉਹਦਾ ਸਰ?
ਕਿਹੜੇ ਚੱਕ ਲਗੇ ਸੀ, ਕੌਣ?
ਇਹਨੂੰ ਗਾਂ ਚੱਟ ਕੇ ਤੇ ਟੰਗਾ ਪਵਾ ਲੈਂਦੀ ਹੈ, ਦੁੱਧ ਦੇ ਦਿੰਦੀ ਹੈ।
ਲਈ ਥੋੜੀ ਹੈ ਇਹ।
ਨਕਲੀ ਨਹੀਂ ਹੈਗਾ ਬਾਈ, ਅਸਲੀ ਹੈ।
ਹਾਂ ਹਾਂ, ਤੇ ਤੂੰ ਅੱਛਾ, ਤੇ ਆਪਣਾ ਜੇ ਬੱਚਾ ਮਰ ਜੇ, ਆਪਾਂ ਐਂ ਨ- ਜੇ ਮਾਂ- ਆਪਣੇ ਮਾਂ ਦਾ ਪ੍ਰੇਮ ਹੋਵੇ ਤੇ ਫਿਰ ਆਪਾਂ ਨਸ ਕੱਟ ਕੇ ਰੱਖ ਲਾਂਗੇ ਉਹਦੀ।
ਹਾਂ, ਇਹ ਗ- ਵੱਛੀ ਸਾਡੀ ਮਰ ਗਈ ਸੀਗੀ ਤੇ ਵੀਰੇ ਹੁਣ ਇੱਕ ਚੀਜ਼ ਜਾਨਵਰ ਮਰ ਹੀ ਗਿਆ,
ਹਾਂ ਹਾਂ, ਉਹ ਮਰ ਗਿਆ, ਪਰ ਇਹ ਤੈਨੂੰ ਪਤਾ ਨਹੀਂ ਕਿ ਵੀ ਇਹਨੂੰ ਆਪਾਂ ਪੂਜਦੇ ਆਂ, ਇਹਦੀ ਪੂਜਾ ਕਰਦੇ ਆਂ, ਗਊ ਮਾਤਾ ਹੈ। ਹੋਰ ਕੋਈ ਇਹ ਕੋਈ ਸੂਰ ਥੋੜੀ ਹੈ ਵੀ ਜਿਹੜਾ ਵੱਢ ਕੇ।
ਅਸੀਂ ਨਹੀਂ ਕੱਟਿਆ ਵੀਰੇ, ਅਸੀਂ ਨਹੀਂ ਕੱਟਿਆ ਵੀਰੇ।
ਆਪਣੇ ਕਿਸੇ ਨੇ ਕੱਟਿਆ?
ਫਿਰ ਕਿਵੇਂ?
ਆਪਣੇ ਬਜ਼ੁਰਗ ਮਰ ਜਾਂਦੇ ਆ, ਉਹਨੂੰ ਕੱਟ ਕੇ ਘਰੇ ਨਹੀਂ ਟੰਗਦੇ ਵੀ ਆਪਾਂ ਪੂਜਾ ਕਰਾਂਗੇ।
ਨਹੀਂ, ਹੁਣ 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 ਰੱਖਣ ਦਾ ਰੀਜ਼ਨ ਦੱਸ ਦੇ ਕੀ ਹੈਗਾ।
ਤੂੜੀ ਭਰ ਕੇ ਬਣਾ ਰੱਖਿਆ।
ਹਾਂ, ਬਣਾਇਆ ਇਹਦਾ ਕੀ?
ਬੰਦੇ ਨੂੰ ਬੁਲਾ ਲਓ, ਕਿਹਨੇ ਕੀ ਆਖਿਆ, ਕੀ ਕੀ ਦੱਸਿਆ ਬੰਦੇ ਨੇ, ਉਹਨੂੰ ਬੁਲਾ ਲਓ।
ਕੁਛ ਨਹੀਂ।
ਕਿੰਨੀ ਦੇਰ ਰੱਖੋਗੇ? ਕਿੰਨੀ ਦੇਰ ਰੱਖੋਗੇ?
ਅਰੇ ਨਹੀਂ, ਜਿਹੜਾ
ਨਹੀਂ, ਬਸ ਹੁਣ ਤੁਸੀਂ ਜ਼ਿਆਦਾ ਤੇ ਫਿਰ ਅਸੀਂ ਇਹਨੂੰ
ਪਹਿਲੀ ਗੱਲ ਤਾਂ ਇਹ ਕਰ ਹੀ ਨਹੀਂ ਸਕਦੇ।
ਵੀ ਇਹ ਅੰਗ ਨਾਲ ਛੇੜਛਾੜ ਇਹ ਉਹ।
ਕੱਟਦੇ ਹਾਂ।